ਪਹਿਲਾਂ ਵੀਡੀਓ ਦੇਖਿਓ, ਫਿਰ ਆਪਾਂ ਗੱਲ ਕਰਦੇ ਹਾਂ।
सिख धर्म इस दुनिया से नेस्तानाबूद हो सकता है सन 2035 तक। मैं इसका मतलब ये नहीं कह रहा हूं सिखों की भीड़ खत्म हो जाएगी, मैंने ऐसा नहीं कहा। सिख धर्म खत्म हो जाएगा, लेकिन सिखों के नाम पर जो भीड़ है ये हमें देखने को हमेशा मिल सकती है कुछ सालों तक। सिख धर्म संप्रदाय 24 अलग अलग पार्ट्स में टूट कर बिखर चुका है। सबसे बड़ा कारण, अलग अलग संप्रदायें बनी हैं, अलग अलग मैनेजमेंट सिस्टम्स बने हैं, जिसकी वजह से सिख धर्म का अस्तित्व खतरे में है। सबसे पहला कारण तो सिखों का जो खात्मा इस धरती से हो सकता है, उसका सबसे बड़ा जो कारण है, सिख धर्म संप्रदाय में जो बड़ी बड़ी मैनेजमेंट है या इनकी जो लीडरशिप है, इनके अंदर सिखी के लिए प्रेम ना होना। और यही लोग अपने गुरुद्वारों को जातियों के नाम पर अलग अलग गुरुद्वारे बनाते हैं, अलग अलग इनके लंगर चलते हैं और अलग अलग इनमें भेदभाव है। आज अपने अंत के बिल्कुल करीब खड़ा हुआ है सिख धर्म संप्रदाय।
ਬੜੇ ਹੀ ਸੌਖੇ ਤਰੀਕੇ ਨਾਲ ਇਸ ਬੰਦੇ ਨੇ ਕਹਿ ਦਿੱਤਾ ਕਿ 2035 ਤੱਕ ਸਿੱਖ ਧਰਮ ਖਤਮ ਹੋ ਜਾਊਗਾ। ਸਿੱਖ ਧਰਮ ਕੋਈ ਬਰਫ਼ ਦੀ ਡਲੀ ਆ? ਮੈਂ ਇਸ ਬੰਦੇ ਨੂੰ ਪੁੱਛਣਾ ਚਾਹੁੰਦਾ ਆ ਕਿ ਜਿਹੜੀ ਖਤਮ ਹੋ ਜਾਊਗੀ, ਜਿਹੜਾ ਧਰਮ ਬਾਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਜਾਂਦੇ ਸੀ ਉਦੋਂ ਨਹੀਂ ਖਤਮ ਹੋਇਆ, ਜਦੋਂ ਲੋਕ ਉਸ ਹਕੂਮਤ ਦੇ ਡਰ ਦੇ ਨਾਲ ਘਰਾਂ ਦੇ ਦਰਵਾਜ਼ੇ ਲਾ ਲੈਂਦੇ ਸੀ, ਅੰਦਰੋਂ ਨਹੀਂ ਸੀ ਨਿਕਲਦੇ, ਉਹਨਾਂ ਟਾਈਮਾਂ ਦੇ ਵਿੱਚ ਸਿੱਖਾਂ ਨੇ ਉਸ ਹਕੂਮਤ ਦੇ ਗੱਡਿਆਂ ਨੂੰ ਰੋਕ ਰੋਕ ਕੇ ਉਹਨਾਂ ਤੋਂ ਵੀ ਟੈਕਸ ਵਸੂਲੇ ਆ। ਤੁਸੀਂ ਅੱਜ ਕਹਿ ਰਹੇ ਆ ਕਿ 2035 ਤੱਕ ਸਿੱਖ ਧਰਮ ਖਤਮ ਹੋ ਜਾਊਗਾ। ਇਹ ਉਹੀ ਸਿੱਖ ਵਾ ਜਿਨ੍ਹਾਂ ਨੂੰ ਚਮਕੌਰ ਦੀ ਗੜ੍ਹੀ ਨਹੀਂ ਖਤਮ ਕਰ ਸਕੀ, ਇਹ ਉਹੀ ਸਿੱਖ ਵਾ ਜਿਨ੍ਹਾਂ ਨੂੰ ਸਰਹੰਦ ਦੀਆਂ ਨੀਹਾਂ ਨਹੀਂ ਖਤਮ ਕਰ ਸਕੀਆਂ, ਇਹ ਉਹੀ ਸਿੱਖ ਵਾ ਜਦੋਂ ਦੁਨੀਆ ਦੇ ਵਿੱਚ ਕਿਤੇ ਆਫਤ ਆਉਂਦੀ ਆ ਤੇ ਹੋਰ ਧਰਮਾਂ ਦੇ ਲੋਕਾਂ ਨੂੰ ਜਾ ਜਾ ਕੇ ਬਚਾਉਂਦੇ ਆ। ਜਦੋਂ ਜਦੋਂ ਵੀ ਸਿੱਖ ਧਰਮ ਨੂੰ ਖਤਮ ਕਰਨ ਦੀ ਗੱਲ ਇਸ ਧਰਤੀ ਤੇ ਹੋਈ ਆ, ਇਤਿਹਾਸ ਗਵਾਹ ਆ, ਉਦੋਂ ਉਦੋਂ ਕੋਈ ਨਾ ਕੋਈ ਵੱਡੀ ਤਾਕਤ ਥੱਲੇ ਡਿੱਗੀ ਆ। ਇਸ ਭੋਲੇ ਬੰਦੇ ਨੂੰ ਇਹ ਨਹੀਂ ਪਤਾ ਕਿ ਦੁਨੀਆ ਦੇ ਵਿੱਚ ਜਦੋਂ ਵੀ ਕੋਈ ਆਫਤ ਆਉਂਦੀ ਆ, ਸਿਰਫ ਇੱਕੋ ਇੱਕ ਧਰਮ ਆ ਜਿਹੜਾ ਦੂਜੇ ਧਰਮਾਂ ਨੂੰ ਜਾ ਕੇ ਬਚਾਉਂਦਾ ਆ, ਉਹਨਾਂ ਲੋਕਾਂ ਦੀ ਰੱਖਿਆ ਕਰਦਾ ਆ, ਉਹਨਾਂ ਨੂੰ ਦਾਲ ਰੋਟੀ ਘਰ ਬਾਰ ਉਹਨਾਂ ਨੂੰ ਬਣਾ ਬਣਾ ਕੇ ਦਿੰਦਾ ਆ। ਜਿਸ ਦਿਨ ਸਿੱਖ ਧਰਮ 2035 ਚ ਤੁਸੀਂ ਕਹਿੰਦੇ ਖਤਮ ਹੋ ਜਾਊਗਾ, ਉਸ ਦਿਨ ਸਮਝ ਲਓ ਕਿ ਸਾਰੀ ਦੁਨੀਆ ਹੀ ਖਤਮ ਹੋ ਜਾਣੀ ਆ। ਸਿੱਖ ਧਰਮ ਉਦੋਂ ਤੱਕ ਇਸ ਧਰਤੀ ਤੇ ਰਹੂਗਾ ਜਦੋਂ ਤੱਕ ਇਹ ਦੁਨੀਆ ਆ, ਜਦੋਂ ਤੱਕ ਇਹ ਸੂਰਜ ਚੰਦ ਆ, ਉਦੋਂ ਤੱਕ ਸਿੱਖ ਧਰਮ ਇਸ ਧਰਤੀ ਤੇ ਰਹੂਗਾ। ਕਿਉਂਕਿ ਜੇ ਪਰਮਾਤਮਾ ਨੇ ਇਸ ਧਰਤੀ ਤੇ ਇਨਸਾਨ ਪੈਦਾ ਕੀਤੇ ਆ ਤੇ ਉਹਨਾਂ ਨੂੰ ਬਚਾਉਣ ਵਾਲਾ ਵੀ ਇਸ ਧਰਤੀ ਤੇ ਨਾਲੋਂ ਨਾਲ ਪੈਦਾ ਕੀਤਾ ਆ। ਇਸ ਕਰਕੇ ਮੁਗਲ ਤੱਕ ਐਡੇ ਐਡੇ ਰਾਖਸ਼ ਮੁਗਲ ਰਾਖਸ਼ ਸੀ, ਉਹ ਨਹੀਂ ਸਿੱਖ ਧਰਮ ਨੂੰ ਖਤਮ ਕਰ ਸਕੇ, ਤਾਂ ਇਹ 2035 ਤੱਕ ਭਵਿੱਖਬਾਣੀ ਕਿੱਦਾਂ ਕਰ ਸਕਦੇ ਕਿ ਸਿੱਖ ਧਰਮ ਖਤਮ ਹੋ ਜਾਊਗਾ? ਉਹ ਵੱਖਰੀ ਗੱਲ ਵਾ ਕਿ ਸਾਡੇ ਪੰਜਾਬ ਦੇ ਵਿੱਚ ਅਲੱਗ-ਅਲੱਗ ਡੇਰੇ ਬਣੇ ਹੋਏ ਆ, ਉਹ ਹਰੇਕ ਧਰਮਾਂ ਦੇ ਵਿੱਚ ਹੁੰਦੇ ਆ। ਹਿੰਦੂ ਧਰਮਾਂ ਦੇ ਵਿੱਚ ਵੀ ਜੇ ਦੇਖਿਆ ਜਾਵੇ ਬਹੁਤ ਸਾਰੇ ਸੰਤ ਮਹਾਂਪੁਰਸ਼ ਵਾ ਜਿਨ੍ਹਾਂ ਦੇ ਪਿੱਛੇ ਲੋਕ ਆਪਣੇ ਆਪਣੇ ਹਿਸਾਬ ਨਾਲ ਉਹਨਾਂ ਨੂੰ ਮੰਨਦੇ ਆ।
ਹਰੇਕ ਧਰਮ ਦੇ ਵਿੱਚ ਹੁੰਦਾ ਆ, ਪਰ ਸਿੱਖ ਕੌਮ ਹਮੇਸ਼ਾ ਇੱਕ ਰਹੀ ਆ। ਜਦੋਂ ਦੁਨੀਆ ਤੇ ਕੋਈ ਆਫਤ ਆਉਂਦੀ ਆ, ਹਮੇਸ਼ਾ ਇੱਕ ਹੋ ਕੇ ਉਹਨਾਂ ਲੋਕਾਂ ਦੀ ਸਿੱਖਾਂ ਨੇ ਮਦਦ ਕੀਤੀ ਆ। ਸਿੱਖ ਧਰਮ ਕਦੇ ਵੀ ਖਤਮ ਨਹੀਂ ਹੋ ਸਕਦਾ, ਇਹ ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿਓ। ਸਿੱਖ ਧਰਮ ਹਮੇਸ਼ਾ ਇਨਸਾਨੀਅਤ ਨੂੰ ਬਚਾਉਣ ਲਈ ਹਮੇਸ਼ਾ ਧਰਤੀ ਤੇ ਰਹੂਗਾ। ਤੇ ਬਾਕੀ ਦੋਸਤੋ, ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਵਿੱਚ ਦੇਣੇ ਆ। ਤੇ ਬਸ ਮੈਂ ਇਹੀ ਗੱਲਾਂ ਕਹਿੰਦਾ ਹੋਇਆ ਆਪਣੀ ਵੀਡੀਓ ਨੂੰ ਸਮਾਪਤ ਕਰਦਾ ਆ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਇੱਕ ਵਾਰੀ ਸ਼ੇਅਰ ਵੀ ਜ਼ਰੂਰ ਕਰ ਦਿਓ। ਫਿਰ ਮੈਂ ਜਲਦੀ ਮਿਲੂੰਗਾ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।